ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜਾਤੇਕੋਟ ਪਹੁੰਚ ਚੁੱਕੇ ਹਾਂ ਜੀ ਬਾਈ ਬਲਜਿੰਦਰ ਕੋਲ ਜੀ। ਦੇਖੋ ਅੱਜ ਵੀ 6-7 ਦੇ ਲਗਭਗ ਝੋਟੇ ਸੇਲ ਆ, ਨਾਲ ਇੱਕ ਬੂਰੀ ਨੀਲੀ ਦਾ ਵੀ ਆ ਤੇ ਬਾਕੀ ਤੁਹਾਨੂੰ ਪਤਾ ਹੈਗੇ ਹੈਗੇ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ?
ਹੋਰ ਬਾਈ ਜੀ ਕਿੱਦਾਂ ਜੀ?
ਵਧੀਆ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਵਾ। ਹੋਰ ਕੈਮਰਾਮੈਨ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਚੱਲਦਾ ਜੀ ਕੰਮ?
ਤੇ ਵਧੀਆ ਚੱਲਦਾ। ਬਾਕੀ Sandeep dairy farm ਵੇਖਣ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ, ਔਰ ਇਦਾਂ ਹੀ ਚੱਲਦਾ ਰਹੇ ਕੰਮ ਤੇ ਵੇਖਦਾ ਰਹੇ, ਤੇ ਬਾਕੀ ਤੁਸੀਂ ਆਉਂਦੇ ਰਹੋ ਤੇ ਸਾਰਿਆਂ ਨੂੰ ਬਹੁਤ ਸਾਥ ਦਿੰਦੇ ਹੈ।
ਬਿਲਕੁਲ ਜੀ, ਬਿਲਕੁਲ ਜੀ। ਸ਼ੁਰੂ ਨਹੀਂ ਕੀਤਾ ਜੀ ਹਜੇ ਕੰਮ? ਕੰਮ ਉਹ ਉੱਥੇ ਵੀ ਕਰੋਗੇ?
ਅਜੇ ਕਰਨਾ ਵਾ, ਫਿਰ ਮੈਂ ਕਿਹਾ ਇੱਕ ਅੱਧੀ ਹੋਰ ਖਿੱਚ ਲਈਏ ਵੀਡੀਓ। ਆਹ ਤੇ ਇੱਕ ਅੱਧੀ ਵੀਡੀਓ ਮੈਂ ਕਿਹਾ ਪਾ ਲਈਏ ਹੁਣ ਸੰਦੀਪ।
ਠੀਕ ਹੈ, ਮਹੀਨਾ ਲੱਗ ਜੂ ਘੱਟੋ।
ਨਹੀਂ, ਆਪਾਂ ਖਿੱਚ ਲੈਣਾ ਛੇਤੀ, ਪਿੱਲਰ ਜੇ ਕੱਢ ਕੇ ਇੱਧਰ ਤੇ ਉੱਧਰ ਬਣਾਉਣਾ ਜੁਗਾੜ ਕੋ।
ਠੀਕ ਹੈ।
ਹਾਂਜੀ ਹਾਂਜੀ, ਉੱਧਰ ਵੀ।
ਅੱਛਾ, ਉਹ ਤਾਂ ਖੁੱਲੇ ਬਣਾਉਣੇ। ਚਲੋ ਅੱਜ ਬਾਜੀ ਫਿਰ
ਹੋਰ ਸੁਣਾਓ? ਅੱਜ 6-7 ਡੰਗਰ ਹੈਗੇ।
ਬੂਰੇ ਨੀਲੇ ਫਿਰ ਲਿਆ ਨਹੀਂ
ਨੀਲੀ ਹਾਂਜੀ, ਅੱਜ ਕਮਾਲ ਦੀਆਂ ਚੀਜ਼ਾਂ ਵੇ।
ਕਰੀ ਜ਼ਰੂਰ ਜੀ। ਵਾਹ, ਗੱਬੜ ਜੀ।
ਗੱਬੜ।
ਬਾਜੀ ਕਿੰਨੇ ਦੁੱਧ ਲਈ ਆ?
ਦੁੱਧ ਭਾਜੀ 13-14 ਲੀਟਰ ਕੱਢਦੀ ਰਹੀ, ਗਾਰੰਟੀ ਨੂੰ ਦਵਾਂਗੇ ਆਪਾਂ।
ਅੱਛਾ, 13 ਜੋੜੇ, ਠੀਕ ਹੈ ਜੀ।
ਬਿਜਲੀ 17 ਕਿ 13 ਤਰੀਕ ਨੂੰ ਜਿਹੜੀ ਵੀਡੀਓ 'ਚ ਪਾਈ ਉਹਦੀ ਭੈਣ ਆ।
ਅੱਛਾ ਠੀਕ ਆ, ਉੱਥੋਂ ਲੈ ਗਏ
ਹਾਂਜੀ, ਤੇ ਉਹ ਵੀ ਮੈਂ ਵੇਖ ਲਓ ਆਪਣੇ ਘਰੇ ਸੂਈ ਤੇ ਦੁੱਧ ਦੀ ਗਾਰੰਟੀ ਆਪਾਂ ਦਿੱਤੀ, ਇਹਦੀ ਵੀ ਗਾਰੰਟੀ ਹੈ, ਭਾਵੇਂ ਕੋਈ ਗਾਰੰਟੀ ਨਾ ਲੈ ਜੇ, ਫੁੱਲ ਗਾਰੰਟੀ ਨਾ ਲੈ ਜੇ।
ਦੁੱਧ ਦੇ ਲੈ। ਹਾਂਜੀ, ਫੁੱਲ ਫੁੱਲ ਗਾਰੰਟੀ ਹੈ। ਠੀਕ, ਖੋਲੀ ਫਿਰ ਜੀ।
ਤੇ ਖੋਲੀ
ਲਓ ਜੀ, ਦਿਖਾ ਸ਼ੰਭੂ ਕਰ ਲੇਵਾ ਲੂਆ ਵੇਖ ਲੇਵਾ। ਅਜੇ ਟਾਈਮ ਲੈ ਜੂ ਜੀ ਘੱਟੋ ਘੱਟ।
ਟਾਈਮ 6 ਤਰੀਕ ਨੂੰ ਇਹਦੇ ਦਿਨ ਪੂਰੇ।
ਪਰ ਠੀਕ ਹੈ, ਤਾਂ ਲੈ ਜਾਣਾ ਟਾਈਮ ਜੀ, ਹਫਤਾ ਲੈ ਜਾਣਾ ਭਾਜੀ ਘੱਟੋ ਘੱਟ।
ਇੱਕ ਅੱਤ ਕੇ ਵੇਖ ਚੱਲ ਹੈ, ਲੈ ਜਾਣਾ ਪਰ ਮੈਂ ਕਮਾਲ ਦੀ
ਲੈ ਮੈਂ ਨਸਲ ਪੂਰੀ, ਮੈਂ ਮੂੰਹ ਮਾ ਦਿਖਾ। ਲਓ ਜੀ, ਵੇਖਿਓ ਕਰਾ ਚੋਟੀ ਦੀ ਮੈਂ ਆਵਾਂ। ਤੋਰੋ ਤੋਰੋ ਬਾਈ, ਦਿਖਾ ਸ਼ੰਭੂ ਲੇਵਾ। ਵਾਹ, ਆਤਰਾ ਵੀ ਘਰ ਜਾਣਾ ਭਾਜੀ, ਦੁੱਧ ਫਿਰ ਆਣਾ ਨੇ।
ਪੂਰਾ ਕਰੂ ਸੰਦੀਪ ਸਿੰਘ, ਗਾਰੰਟੀ ਆ।
ਬਿਲਕੁਲ।
ਵੇਖੋ ਮੈਂ ਹਜੇ 6 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਹਾਂਜੀ ਹਾਂ, ਅੱਜ ਬੰਨਾ ਮੈਂ ਪੂਰਾ ਜੀ।
ਅਜੇ ਮੈਂ ਇੰਨੀ ਹੋਰ ਬਣਨਾ, ਮੈਂ ਇੰਨੀ ਹੋਰ ਬਣੂ।
ਹਾਂਜੀ, ਲਓ ਜੀ, ਚਲੋ ਹਾਂ ਇੱਕ ਮਿੰਟ।
ਠੰਡੀ ਧੀਰੀ ਸੰਦੀਪ ਸਿੰਘ,
ਹਾਂਜੀ,
ਠੰਡੀ ਧੀਰੀ। ਜਿਹੜੀ ਦੀ ਆਪਾਂ ਨੂੰ ਗਾਰੰਟੀ ਹੈ ਨਾ ਆਪਣੇ ਬੰਦੇ ਕੋਲ ਲੈਂਦੇ, ਉਹਦੀ ਆਪਾਂ ਗਾਰੰਟੀ ਦਿੰਦੇ ਹਾਂ।
ਬਸ। ਹਾਂਜੀ,
ਇਹ ਭਾਵੇਂ ਵੇਖੋ ਇੰਨੀ ਠੰਡੀ ਆ, ਨਾੜਾਂ ਵੇਖੋ ਟੱਕਾਂ ਦੇ। ਸੰਦੀਪ ਸਿੰਘ ਜਾਇਜ਼ ਹੀ ਰੱਖਣਾ।
ਜੈ ਜੀ।
ਤੇ ਆਪਾਂ ਅੱਗੇ ਵੀ ਉਹਨਾਂ ਨਾਲ ਗੱਲ ਕਰਨੇ ਵੀ ਕਿੱਦਾਂ, ਤੇ ਮੈਂ ਵੀ ਮੁੱਲ ਆਪਾਂ ਉਹੀ ਪਾਉਣੇ ਵੀ ਜਿਹੜਾ ਲੈ ਲੈਣਾ ਹੈ।
ਬਿਲਕੁਲ ਲੈਣ ਦੇ ਨਾਲ ਬਸ ਬਸ
ਉਹ ਨਹੀਂ ਗੱਲ ਹੁੰਦੀ ਵੀ ਮੰਗ ਕੇ ਲੱਖ ਤੇ ਫੇਰ 15 ਘਟਾਉਣਾ, ਉਹਦਾ ਕੋਈ ਫਾਇਦਾ ਨਹੀਂ।
ਬਸ ਉਹ ਹਾਂਜੀ,
ਇਹਦੇ ਵਿੱਚ ਇਹ ਆ ਵੀ ਕੋਈ ਇਮਾਨਦਾਰ ਬੰਦਾ ਵੀ ਜਿਹੜਾ ਹੁੰਦਾ ਨਹੀਂ ਘਟਾਉਂਦਾ ਹੈ, ਉਹਨਾਂ ਫਿਰ ਧੋਖਾ ਹੋ ਜਾਂਦਾ।
ਨਹੀਂ ਘਟਾਉਂਦਾ ਜੀ। ਬਿਲਕੁਲ।
ਆਪਾਂ ਇਹਦਾ ਮੁੱਲ ਭਾਵੇਂ 95 ਕਰ ਲਈਏ ਹੈ, ਲੱਖ ਕਰ ਲਈਏ, ਹਾਂ ਤੇ ਨਾ ਜਿਹੜੀ 85,000 ਦੀ ਦੇਣੀ ਹੈ।
ਹਾਂਜੀ, ਨਹੀਂ ਠੀਕ, ਜਾਣ ਦੋ।
ਹੈਂ ਇਹ ਤਾਂ ਹੁਣ ਫੜ ਕੇ ਵੀ ਕੋਈ ਵੇਖੋ ਇਹ ਹੈ, ਇਹ ਹੈ 6 ਤਰੀਕ ਨੂੰ ਦਿਨ ਪੂਰੇ ਹੋਣਗੇ।
ਬਿਲਕੁਲ ਬਿਲਕੁਲ, ਜਾਣ ਦੋ, ਬਸ ਠੀਕ ਹੈ ਜੀ। ਗਾਂ ਵਪਾਰ ਵੀ ਖਰੀਦ ਸਕਦਾ, ਮੇਰੇ ਕਹਿਣ ਦਾ ਮਤਲਬ ਹੈ ਨਾ ਜੀ। ਆ ਬਸ ਠੀਕ ਆ। ਬੂਰੀ ਨੀਲੀ ਇਹ ਵੀ ਗੱਭਣੀ ਹੈ ਜੀ।
ਇਹ ਵੀ ਗੱਭਣ ਸੋਹਣੀ ਵੇਖੋ ਕਿੱਡੀ ਹਾਂ।
ਬੂਰੀ ਨੀਲੀ ਵੀ ਗੱਭਣੀ ਹੈ।
ਨਸਲਾ ਪੂਰੀ ਬਾਈ ਜੀ, ਇਹ ਵੀ ਤੋਰੋ। ਲਓ ਜੀ, ਵੇਖੋ ਬੂਰੀ ਨੀਲੀ ਆ ਗਈ। ਭਾਜੀ, ਟਾਈਮ ਕਿੰਨਾ ਰਹੂਗੀ ਜੀ ਇਹ?
ਇਹ ਵੀ ਲੈ ਜਾਣਾ ਹਫਤਾ ਜੀ।
ਮੈਂ ਵੀ ਬਹੁਤ ਬਣੂਗੀ,
ਬੜੀ ਬਣਦੀ ਤੇ ਦੇਖੋ ਪਿਓਰ ਜਾਤ ਵਾਲੀ ਮੈਂ,
ਪਿਓਰ ਜਾਤ ਵਾਲੇ ਸਾਰੇ ਜੀ ਸਾਰੇ।
ਚੱਡੇ ਚੁੱਡੇ ਤੇ ਵੀ ਡੱਬ, ਚੱਡੇ ਤੇ ਵੀ ਡੱਬ, ਪੈਰਾਂ ਤੇ ਵੀ।
ਹਾਂਜੀ, ਨਾਲੇ ਬਟਨ ਬੁਟਨ ਵੀ ਹੈਗੇ ਆ। ਠੀਕ ਆ, ਤੋਰੋ। ਚੰਗਾ ਕਰ ਰਿਹਾ ਦੁੱਧ ਬਾਈ ਜੀ ਨੇ।
ਹਾਂਜੀ ਸੰਦੀਪ ਸਿੰਘ, ਆਪਣਾ ਪੁਰਾਣਾ ਗਾਹਕ ਆ ਕੋਈ, ਉਹਨਾਂ ਹੋਈ ਵੀ ਆ ਗੱਲ ਇਹ।
ਹਾਂਜੀ ਹਾਂਜੀ, ਠੀਕ ਆ,
ਬਾਕੀ ਕੋਈ ਗੱਲ ਨਹੀਂ, ਫੋਨ ਲਾ ਲੈ ਵੀਰ, ਪੁੱਛ ਲਾ ਵੀ ਉਹ ਲੈ ਗਏ ਠੀਕ ਆ, ਉਹਨਾਂ ਦੀ ਮਰਜ਼ੀ ਆ ਉਹ।
ਬਿਲਕੁਲ। ਹਾਂਜੀ ਹਾਂਜੀ, ਇਹ ਵੀ 85,000 ਦੀ।
ਇਹ ਨਹੀਂ ਤੇ ਇਹ ਵੀ 85,000 ਦੀ।
ਚਲੋ ਠੀਕ ਆ ਬਾਈ ਜੀ, ਠੀਕ ਆ, ਬਿਲਕੁਲ ਬਿਲਕੁਲ।
ਹਾਂ, ਉਹਨਾਂ ਦਾ ਵੀ ਇੰਨੇ ਦਾ ਹੋਇਆ ਸੌਦਾ ਵੀ ਕਹਿਣ ਦਾ ਵੀ ਵੱਧ ਵੇਚ ਲਈ ਸਾਡੀ, ਤੇ ਜੇ ਆਪਣੀ ਖੜ ਸਕਦੇ ਤੇ ਵੇਖ ਆ ਵੇ ਬਟਨ ਵੇਖ ਸੰਦੀਪ ਸਿੰਘ, ਹਾਂ ਹਾਂ ਬਟਨ ਵੇਖ ਹੈ ਕਿੱਦਾਂ ਵੇਖ ਸੰਦੀਪ।
ਲੈ ਜਾ, ਲੈ ਜਾ। ਠੀਕ ਹੈ, ਬਟਨ ਬੰਨਾ ਮੈਂ ਚੰਗੀ ਤਰ੍ਹਾਂ। ਹੂੰ, ਬਿਲਕੁਲ।
ਇਹ ਵੀ 85।
ਆ ਫੋਨ ਬੰਦ ਕਰੇ ਮਾੜਾ ਕਿਦਾ।
ਇਹ ਸੂਈ ਆ,
ਇਹ ਵੀ ਕੱਪੜੀ। ਅੱਛਾ, ਦੁੱਧ ਕਿੰਨਾ ਜੀ?
ਦੁੱਧ ਜੀ ਬੋਲਾ ਹੀ ਸੰਦੀਪ ਸਿੰਘ ਆਵੇ ਨਾੜੂ ਨਾਲ ਆ, ਕੱਲ ਦੀ ਸੂਈ।
ਗਿੱਲਾ ਨਾਲ ਨਾ ਜੀ, ਕੱਲ ਸੂਈ ਆ।
ਹਾਂ,
ਬਾਈ ਜੀ, ਕਿੰਨਾ ਬੋਲਾ?
ਬੋਲਾ ਜੀ ਮੇਰੇ ਹਿਸਾਬ ਨਾਲ 8-9 ਲੀਟਰ ਹੋਊਗਾ।
8-9 ਕਿਲੋ ਜੀ।
ਅਜੇ ਅੱਜ ਹੀ ਸਾਫ ਕੀਤੀ ਤੇਰੇ ਐਵੇਂ ਕਹਿ ਦਈਏ ਬੋਲਾ, ਚਲੋ ਬੋਲੇ ਚੋਂ ਨਿਕਲਿਆ ਹੀ ਪਤਾ ਲੱਗਦਾ ਵੀ ਕਿੰਨਾ ਦੁੱਧ ਆ।
ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਹਿਣ ਨੂੰ ਚਲੋ ਆਪਾਂ
ਵਾਹ, ਲਿਆਓ, ਆ ਦਿਖਾ ਦਿਓ।
ਸੂਈ ਆ ਨਾੜੂ ਨਾਲ, ਬੰਦ ਸੂਈ ਆ,
ਹਾਂਜੀ, ਬੰਦ ਕਰ ਦਵਾਂ। ਹਾਂਜੀ ਸਾਈ,
ਹਾਂ
ਹਾਂਜੀ,
ਨਾੜੂ ਨਾਲ ਆ। ਇਹ ਵੀ ਸੰਦੀਪ ਸਾਹਿਬ ਸੇਮ 85 85 ਆ।
85 85 85,000 ਦਾ, 85,000 ਵਟਾ ਹੀ ਚੱਲੂਗਾ ਹੈ।
ਹਾਂਜੀ,
ਇਹ ਵੀ ਕੱਪੜਾ ਜੀ।
ਇਹ ਸੂਈ ਇਹ ਵੀ, ਇਹਦੇ ਮਗਰ ਕੱਟੀ ਉਧਰ ਨਾੜੂ ਨਾਲ ਆਪਾਂ ਵਿਖਾ ਲਾ।
ਅੱਛਾ, ਸੂਈ ਆ। ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਵੀ ਬੋਲਾ, ਇਹ ਵੀ ਕੱਲ ਦੀ ਸੂਈ ਆ, 7-8 ਲੀਟਰ ਹੋਊਗਾ, 8 ਬੋਲਾ।
ਅੱਛਾ ਅੱਛਾ, ਬੋਲਾ ਹੀ ਆ। ਲੋ ਜੀ, ਬੋਲੇ ਜੀ ਆ ਜੀ, ਵੇਖੋ ਵੀ, ਵੇਖੋ ਮੈਂ ਕਰਾਂ।
ਆਹ ਕੱਟੀ ਇਹਦੇ ਮਗਰ ਆਵੇ ਨਾੜੂ ਨਾਲ, ਗਿੱਲਾ ਨਾੜੂ।
ਠੀਕ ਠੀਕ ਆ, ਠੀਕ ਹੈ, ਠੀਕ ਆਨ ਆ ਜਾ।
ਵੇਖੋ ਮੈਂ ਕਲਰ ਕੁਲਰ ਵਾਲੀ ਵਜਨ ਵਾਲੀ।
ਚੰਗੀ ਚੰਗੀ ਮੈਂ। ਹਾਂਜੀ,
ਇਹਦਾ ਸੰਦੀਪ ਸਿੰਘ ਮੁੱਲ ਭਾਵੇਂ 75 80 ਜੋ ਮਰਜੀ, ਪੂਰੇ 70 ਦੀ, 70,000 ਤੋੜ ਹੀ ਬਸ।
70,000 ਦੀ ਛੋੜ ਹੀ ਹੋਣੀ ਆ। ਚਲੋ 70,000 ਛੋੜ ਹੀ ਹੋਣੀ ਆ।
ਬਾਕੀ ਜਿੰਨੇ ਪਾਏ ਕੋਈ ਜਿੱਦ ਨਾ ਕਰੇ, ਫਿਕਸ ਹੀ ਆ ਰੇਟ।
ਨਹੀਂ, ਬਿਲਕੁਲ ਹਾਂ ਵੀ ਫਿਕਸ ਰੇਟ ਆ, ਇਹ ਛੋੜ ਵਾਲੇ ਕੰਮ ਹੀ ਹੈ ਜੀ। ਇਹ ਵੀ ਗੱਬਣਾ, ਇਹ ਗੱਬਣਾ।
ਇਹ ਵੀ ਗੱਬਣ ਥੱਲਾ ਵਿਖਾ ਲਓ ਸੰਦੀਪ ਸਿੰਘ,
ਹਾਂ ਵੀ ਸ਼ੰਭੂ ਥੱਲਾ
ਵੇਖ ਭਾਗ ਲੱਗੇ ਕਿ ਨਹੀਂ ਕੁੜੀਆਂ ਜੀ
ਅੱਗੇ ਭਾਗ ਹੋਈ ਜੀ, ਨਾਲੇ ਜੈਡ ਬਲੈਕ ਹੈ ਨਾ।
ਜੀ ਚੱਡੇ ਤੇ ਡੱਬ।
ਹਾਂ, ਲਿਆਓ, ਤੋਰ ਤੇ ਲੰਮੀ ਤੋਰ ਤੋਰ ਤੋਰ। ਕਿੰਨਾ ਕਰ ਦੂ ਬਾਈ ਤੁਹਾਡਾ ਸਾਰਾ ਜੀ?
ਦੁੱਧ ਸੰਦੀਪ ਸਿੰਘ ਜ਼ਿਆਦਾ ਨਹੀਂ, ਆਪਾਂ ਕਿਤੇ 10 ਲੀਟਰ ਜੇ ਕਰਦੀ ਐਵੇਂ ਕਰਦੀ ਹੈ 15 14 ਵਪਾਰੀਆਂ ਵਾਲੀ ਗੱਲ।
ਹਨਾ, ਬਿਲਕੁਲ ਬਿਲਕੁਲ।
ਕਰੇਗੀ 15 ਲੀਟਰ ਨਹੀਂ ਕੱਢਦੇ
ਹਾਂਜੀ ਸੰਦੀਪ ਸਿੰਘ, ਕਹਿ ਤਾਂ ਦਿੰਦੇ ਆ ਆਪਾਂ ਵੀ ਵਪਾਰੀ ਹਰ ਇੱਕ ਲਿਖ ਦਿੰਦਾ ਠੱਠੇ ਆ ਤੇ ਗੱਗਾ ਠੱਗ ਹੈ।
ਕਹਿਣ ਨੂੰ ਚਲੋ ਕਹਿਣ ਨੂੰ ਆ ਬਾਈ ਹੁਣ ਕਹਿਣ ਨੂੰ ਹੁਣ ਅਸੀਂ ਵੀ ਕਹੀ ਜਾਂਦੇ ਬਿਲਕੁਲ।
ਨਹੀਂ, ਇੱਕ ਲਿਖ ਦਿੰਦਾ ਵਾ। ਉਹ ਵੇਖੋ, ਆਪਾਂ ਵੀਡੀਓ 'ਚ ਪਾਈ ਨਾ, 2 ਮਹੀਨੇ ਪਹਿਲੋਂ ਹੋ ਗਏ ਆ।
ਹਾਂ ਹਾਂ ਹਾਂਜੀ, ਉਹ ਹਾਈ ਹਾਂਜੀ ਹਾਂ ਹਾਂ।
ਉਹ ਕਾਲੀ ਬੱਜੇ 2 ਮਹੀਨੇ ਪਹਿਲੋਂ ਪਾਈ ਆ, 2-2.5 ਮਹੀਨੇ ਹੋ ਗਏ ਪਾਈ ਨੂੰ, ਅਜੇ ਤੱਕ ਨਹੀਂ ਢੁੱਕੀ। ਵੇਖੋ, 20 ਦਿਨ ਕਰਕੇ ਆਪਾਂ ਲਈ ਘਰ ਵਾਲਿਆਂ ਨੇ, ਤੇ ਹੁਣ ਲਿਖੋ ਹਾਂ ਠੱਠੇ ਆ ਤੇ ਗਾਗਾ ਕਿਹਨੂੰ ਲਿਖਦੇ ਆ?
ਓਏ ਆ ਵੇਖ ਲਓ, ਆ ਵੇ ਕਿਹਨੂੰ ਕਹੀਏ ਹੁਣ, ਪੈਸੇ ਖਰਚੇ।
ਪੈਸੇ ਆਪਾਂ ਖਰਚੇ ਆ ਭਾਜੀ। ਇਹ ਲਈ ਸੰਦੀਪ ਸਿੰਘ 500 ਘੱਟ 70 ਦੀ ਉਥੋਂ ਲਈ ਸੀ ਤੇ 72 ਚ ਮੈਨੂੰ ਪਈ ਸੀ।
ਹਾਂ ਹਾਂ, ਤੇ 2 ਮਹੀਨੇ ਹੋ ਗਏ ਸਾਂਭਦੇ ਨੂੰ, ਵੇਖਣੇ ਉਹਨੇ ਦੀ ਗੱਲ ਤਾਂ ਉਹੀ ਆ ਨਾ।
2 ਮਹੀਨੇ ਸਾਂਭਦੀ ਵਿਕਣੀ ਓਨੇ ਦੀ ਫੇਰ। ਆਪਣੀ ਵੀਡੀਓ 'ਚ ਪਈ ਆ, ਤੇ ਆਪਾਂ ਹੁਣ ਕਿਹਨੂੰ ਠੱਗ ਕਵਾਂਗੇ?
ਬਿਲਕੁਲ, ਇਹਨੂੰ ਕੀ ਇਹ ਜ਼ਿਆਦਾ ਨਹੀਂ ਜੀ। ਤੇ ਬਾਈ ਫਿਰ ਇਹਦੀ ਕੀਮਤ ਆ
ਇਹਦੀ ਸੰਦੀਪ ਸਿੰਘ 65 70 ਜੋ ਮਰਜੀ, 60,000 ਦੀ ਦੇਣੀ।
60,000 ਦੀ।
ਹਾਂ, ਛੋਟ ਕਰ ਦਾਂਗੇ,
ਚਲੋ ਬਿਲਕੁਲ ਜਾਣ ਦੋ ਜਾਂ ਜੀ।
1000 ਵਿੱਚੋਂ ਛੋਟ ਕਰ ਦਾਂਗੇ, 1000 ਛੋਟ, 69000 ਦੀ ਦੇ ਦਾਂਗੇ।
ਹਾਂਜੀ ਚਲੋ 59,000 ਦੀ ਹੈ ਨਾ ਜੀ। ਠੀਕ ਆ, ਦੇ ਲੈਣ ਵਾਲਾ ਕੰਮ।
ਦੇਣ ਲੈਣ ਵਾਲਾ ਕੰਮ। ਬਾਕੀ ਵਿਖਾਲ ਸੰਭੂ ਹੈ।
ਚੰਗਾ ਬਣੂ ਮੈਂ ਜੀ।
ਮੈਂ ਨਾ ਬਹੁਤੀ ਪੋਲੀ ਆ, ਠੰਡੀ ਆ ਤਾਂ।
ਬਿਲਕੁਲ। ਆਹਾ ਜੀ,
ਇਹ ਦੂਣਾ ਚਾਹ ਬੱਚਾ ਆ
ਕਿਹੜਾ ਬੱਚਾ ਜੀ ਇਹਦਾ?
ਇਹਦਾ ਉੱਧਰ ਆ। ਵਿਖਾਲ ਸੰਭੂ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ 6 ਆ ਸੰਦੀਪ ਸਿੰਘ, 5 ਮੰਨ ਕੇ ਕੋਈ ਲੈ ਜੇ, ਭਾਵੇਂ ਚੋਵੇ ਵੀ ਨਾ।
5 ਮਣ। ਚਲੋ ਠੀਕ ਹੈ। ਅੱਛਾ ਹੋਰ ਕੱਟੀ ਹੈ ਜੀ?
ਕੱਟਾ ਉਹ ਸੰਭੂ
ਕੱਟਾ ਮਗਰ ਦਿਖਾ ਦੇ, ਆਹ ਦਿਖਾ ਦੇ, ਸ਼ੇਅਰ ਕਰਾ ਦੇ ਖੜਾ
ਟੋਕਣਾ ਦੇ ਭਾਈ ਆਪਾਂ ਦੇ ਦੇਣੀ ਮੰਨ ਲਓ।
ਮੜਾ ਮੂੰਹ ਮਾ ਦਿਖਾ ਦੇ, ਆਓ ਵਿਖਾ ਦੇ ਆਪ ਤੋਕੜਾਂ ਭਾਈ।
ਵੇ
ਤੇ ਬਾਈ ਜੀ ਕੀਮਤ ਇਹਦੀ
ਕੀਮਤ ਸੰਦੀਪ ਸਿੰਘ ਇਹਦੀ ਸਿਰਫ 40,000।
40,000।
ਹਾਂ, ਭਾਵੇਂ ਹੁਣੇ ਚੋਲੇ, ਭਾਵੇਂ ਕੋਈ ਜਦੋਂ ਮਰਜ਼ੀ ਚੋਲੇ।
ਕਈ ਫਿਰ ਆਏ ਨਹੀਂ।
ਹਾਂ,
ਲਓ ਜੀ, 1 2 3 4 5 6 6 7 6 7 ਲੈ ਕੇ ਆਪਾਂ ਪਸ਼ੂ ਹੈਗੇ ਆ। ਵੇਖੋ ਰੇਟ ਵੇਖ ਲਓ ਬਾਈ ਨਾਲ, ਬਿਲਕੁਲ ਜੈ ਜੀ। ਬਾਕੀ ਇੱਥੇ ਆਓ ਆਦਾ ਚੈੱਕ ਕਰਕੇ ਚੁਆਈ ਕਰਕੇ ਲੈ ਜਾਓ, ਹਨਾ ਬਾਈ ਜੀ?
ਨਹੀਂ ਜਾਇਜ਼ ਨਹੀਂ, ਚਲੋ ਨਹੀਂ, ਠੀਕ ਹੈ ਗੱਲ ਭਾਜੀ।
ਹਾਂਜੀ ਹਾਂਜੀ ਬਿਲਕੁਲ।
ਇਹ ਮਾਲ ਵਾ ਮੁੱਲ ਦਾ, ਘਰ ਦਾ ਤਾਂ ਕੋਈ ਹੈ ਨਹੀਂਗਾ।
ਨਹੀਂ ਨਹੀਂ ਨਹੀਂ,
19 ਕੀ ਸਾਨੂੰ ਵੀ ਹੋ ਜਾਂਦੀ ਆ ਤੇ ਪਿੱਛੋਂ ਮਾਲ ਆਉਂਦਾ, 19 ਕੀ ਗਾੜੀ ਵੀ ਚੱਲ ਜਾਂਦਾ ਹੈ।
ਹੋ ਜਾਂਦਾ ਬਾਈ ਜੀ, ਹੋ ਜਾਂਦਾ।
ਤੇ ਲਾਮੇ ਚ ਇਹਦੇ 'ਚ ਕੋਈ ਗੱਲ ਨਹੀਂ, ਆਪਾਂ ਕਿਹੜਾ ਵਿੱਚ ਵੜ ਕੇ ਵੇਖਦੇ ਕੋਈ ਵੀ ਕੀ ਹਿਸਾਬ ਕਿਤਾਬ ਕੀ ਨਹੀਂ ਹੈ।
ਨਹੀਂ ਨਹੀਂ, ਬਿਲਕੁਲ
ਚੈੱਕ ਕਰਕੇ ਬਾਹਰੋਂ ਲਿਆਉਂਦੇ ਹਾਂ, ਥਣ ਚੱਡੇ ਦੀ ਸਹੀ ਆ, ਬਾਕੀ ਸਹੀ ਆ।
ਹਾਂਜੀ ਸਹੀ ਗੱਲ ਹੈ
ਇਹ ਹਿਸਾਬ ਹੁੰਦਾ ਵੀ ਜਿਹੜਾ ਦੁੱਧ ਦੀ ਗਾਰੰਟੀ ਦੇ ਦਿੰਦਾ, ਉਹ ਦੁੱਧ ਦੀ ਆਪਾਂ ਦੱਸ ਦਿੰਦੇ ਆ, ਬਾਕੀ ਆਪਣੇ ਹਿਸਾਬ ਨਾਲ ਕੋਈ ਲੈ ਜੇ।
ਬਿਲਕੁਲ ਜੀ। ਆ ਦੇ ਸਾਹਮਣੇ ਬਿਲਕੁਲ।
ਹਾਂਜੀ, ਤੇ ਬਾਕੀ ਵੇਖੋ ਮੱਝਾਂ ਚੱਡੇ ਵਾਲੀਆਂ ਉਹਨੇ ਹੈ।
ਬਸ
ਆ ਵੇ ਫੇਰ ਸੰਭੂ ਦੇਖ ਨਹੀਂ ਮੈਦਾਨ ਹੀ ਹੈ।
ਨੰਬਰ ਲਿਖਾ ਦੇ, ਇਹ ਬਾਕੀ ਮੈਦਾਨੀ ਹੈ।
ਹੈਂ
ਚਲੋ ਨੰਬਰ ਬੋਲੋ ਜੀ ਫਿਰ ਆਪਣਾ।
ਇਹੋ ਹੀ ਆ 70082 42705, ਪਿੰਡ ਕੋਟਜਹਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਪਿੰਡ ਕੋਟਜਹਾਲ ਮੈਨੇ ਖਿਲਚੀਆਂ ਵੱਲੋਂ, ਅੰਮ੍ਰਿਤਸਰ ਵੱਲੋਂ ਜੀ, ਖਿਲਚੀਆਂ ਵੱਲੋਂ 5-6 ਕਿਲੋਮੀਟਰ ਪੈਂਦਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ।